ਹਾਂਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Jaspreet Maan farm ਤੇ। ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਜੋ। ਗੱਲ ਕਰਦੇ ਹਾਂ ਜੀ ਅੱਜ ਪਸ਼ੂਆਂ ਨੂੰ ਪਾਣੀ ਨੂੰ ਕਿੰਨੇ ਵਾਰੀ ਪਿਆਉਣਾ ਚਾਹੀਦਾ। ਘੱਟ ਤੋਂ ਘੱਟ ਪਾਣੀ ਆਪਾਂ ਜੀ 40 ਤੋਂ 45 ਵਾਰ ਪਾਣੀ ਜ਼ਰੂਰ ਪਿਆਉਣਾ ਚਾਹੀਦਾ, ਕਿਉਂਕਿ ਜੇ ਆਪਾਂ ਪਾਣੀ ਇਹਨਾਂ ਨੂੰ ਵੱਧ ਤੋਂ ਵੱਧ ਨਹੀਂ ਪਿਆਉਂਦੇ ਗੇ, ਇੱਕ ਤਾਂ ਫੈਟ ਦੇ ਵਿੱਚ ਬਹੁਤ ਘੱਟ ਆਉਂਦੀ ਫੈਟ ਜੀ, ਅਤੇ ਇੱਕ ਦੁੱਧ ਦੇ ਵਿੱਚ ਬਹੁਤ ਗਿਰਾਵਟ ਆਉਂਦੀ ਹੈ, ਜਿਸ ਨਾਲ ਦੁੱਧ ਬਹੁਤ ਘੱਟਦਾ। ਅਤੇ ਘੱਟ ਤੋਂ ਘੱਟ ਵੀ ਪਾਣੀ ਇਹਨਾਂ ਨੂੰ ਜ਼ਿਆਦਾ ਤੋਂ ਜ਼ਿਆਦਾ, ਜਿੰਨਾ ਜ਼ਿਆਦਾ ਤੋਂ ਜ਼ਿਆਦਾ ਆਪਾਂ ਪਿਆਵਾਂਗੇ, ਇਹ ਉਹਨਾਂ ਨਾਲ ਦੁੱਧ ਵਧਣਗੇ ਅਤੇ ਫੈਟ ਦੇ ਵਿੱਚ ਵੀ ਵਾਧਾ ਹੋਊਗਾ। ਅਤੇ ਛੋਟੇ ਜ਼ਿਮੀਂਦਾਰ ਕੀ ਕਰਦੇ ਆ ਕਿ ਆਪਾਂ ਇੱਕ ਦੋ ਵਾਰੀ ਪਾਣੀ ਪਿਆ ਤਾ ਅਤੇ ਉਸ ਤੋਂ ਬਾਅਦ ਇਹਨਾਂ ਨੂੰ ਆਪਾਂ ਪਾਣੀ ਨਹੀਂ ਪਿਆਉਂਦੇ ਗੇ। ਅਤੇ ਕਿਉਂਕਿ ਹੁਣ ਇੱਕ ਗਰਮੀ ਆ, ਗਰਮੀ ਕਾਰਨ ਪਸ਼ੂਆਂ ਦੇ ਵਿੱਚ ਬਹੁਤ ਗਰਮੈਸ਼ ਹੁੰਦੀ ਆ ਅਤੇ ਅਕਸਰ ਪਸ਼ੂ ਨੂੰ ਗਰਮੀ ਕਰਕੇ ਪਿਆਸ ਵੀ ਬਹੁਤ ਜ਼ਿਆਦਾ ਲੱਗਦੀ ਆ। ਅਤੇ ਇੱਕ ਇਹਨਾਂ ਨੂੰ ਘੱਟ ਤੋਂ ਘੱਟ ਵੀ 2 ਤੋਂ 3 ਵਾਰੀ ਨਵਾਉਣਾ ਜ਼ਰੂਰ ਆ, ਕਿਉਂਕਿ ਗਰਮੀ ਆ, ਗਰਮੀ ਦੇ ਵਿੱਚ ਪਸ਼ੂ ਬਹੁਤ ਗਰਮੀ ਫੀਲ ਕਰਦਾ, ਜਿਸ ਕਾਰਨ ਪਸ਼ੂਆਂ ਨੂੰ ਬਿਮਾਰੀਆਂ ਵੀ ਲੱਗ ਸਕਦੀਆਂ। ਅਤੇ ਕਈ ਵਾਰੀ ਕਿ ਜਿਹੜਾ ਕਿ ਪਸ਼ੂ ਸੂਣ ਵਾਲਾ ਹੁੰਦਾ, ਗਰਮੀ ਕਾਰਨ ਉਹ ਬੱਚਾ ਵੀ ਸੁੱਟ ਸਕਦਾ। ਇਸ ਲਈ ਪਸ਼ੂਆਂ ਨੂੰ ਇੱਕ ਦੋ ਵਾਰੀ ਜ਼ਰੂਰ ਨਵ੍ਹਾਓ। ਕਈ ਭਰਾ ਹੈਗੇ ਆ ਉਹਨਾਂ ਨੇ ਫੁਹਾਰੇ ਵੀ ਲਾ ਰੱਖੇ ਆ, ਪੱਖੇ ਲੱਗੇ ਹੋਏ ਆ, ਉਹ ਬਹੁਤ ਵਧੀਆ ਗੱਲ ਆ, ਜਿਹੜੇ ਕਿ ਉੱਤੇ ਠੰਡ ਮਹਿਸੂਸ ਹੁੰਦੀ ਪਸ਼ੂਆਂ ਨੂੰ ਅਤੇ ਜਿਸ ਦੇ ਨਾਲ ਪਸ਼ੂ ਬਿਮਾਰ ਨਹੀਂ ਹੁੰਦਾ ਗਾ। ਅਤੇ ਇੱਕ ਮੈਂ ਵੀਡੀਓ ਦੇਖੀ ਸੀ, ਉਹਦੇ ਵਿੱਚ ਪਸ਼ੂ ਗਾਂ ਸੀ ਅਤੇ ਉਹ ਆਪਣਾ ਬੱਚਾ ਸੁੱਟ ਗਈ ਸੀਗੀ 8ਵੇਂ ਮਹੀਨੇ ਦਾ। ਉਹ ਕਾਰਨ ਕੀ ਉਹ ਕਾਰਨ ਸਿਰਫ ਗਰਮੀ ਕਾਰਨ ਕਿ ਆਪਣਾ ਪਸ਼ੂ ਉਹ ਬੱਚਾ ਸੁੱਟ ਲਿਆ, ਅਤੇ ਜਿਹਦੇ ਕਰਕੇ ਮੰਨ ਕੇ ਚੱਲੋ ਜੇ ਪਸ਼ੂ ਬੱਚਾ ਸਿੱਟ ਜੇ ਤਾਂ ਜ਼ਿਮੀਂਦਾਰ ਨੂੰ, ਪਸ਼ੂ ਪਾਲਕ ਭਰਾਵਾਂ ਨੂੰ ਬਹੁਤ ਘਾਟਾ ਪੈ ਜਾਂਦਾ, ਕਿਉਂਕਿ ਇਹ ਉਮੀਦ ਹੁੰਦੀ ਹੈ ਵੀ ਆਪਣਾ ਇੱਕ ਪਸ਼ੂ ਸੂਊਗਾ ਅਤੇ ਆਪਾਂ ਦੁੱਧ ਚੰਗਾ ਪਾਵਾਂਗੇ। ਇਹੀ ਬੇਨਤੀ ਹੈ ਕਿ ਤੁਸੀਂ ਵੱਧ ਤੋਂ ਵੱਧ ਪਸ਼ੂਆਂ ਨੂੰ ਪਾਣੀ ਪਿਆਓ, ਇਹਨਾਂ ਨੂੰ ਠੰਡੇ ਠੰਡੇ ਥਾਂ ਰੱਖੋ, ਗਰਮੀ ਤੋਂ ਰਾਹਤ ਰੱਖੋ। ਅਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਜੋ, ਅਤੇ ਚੈਨਲ ਨੂੰ ਆਪਣੇ ਨੂੰ ਜੀ ਫੋਲੋ ਜ਼ਰੂਰ ਕਰਿਓ।